ਹਾਏ ਓ ਰੱਬਾ, ਇਹਦਾ ਤੇ ਕੋਈ ਮੇਲ ਹੀ ਨਹੀਂ ਹੈਗਾ। ਹੁਣ ਇਹ ਐਡਾ ਆ, ਇਹਨੂੰ ਸੇਵ ਹੀ ਕਰਦੇ, ਰਿਟਰਨ ਹੈ, ਪਰ ਤੇਰੇ ਪੜ੍ਹੀ ਲਿਖਿਆਂ ਵਾਲੇ ਕੋਈ ਲੱਛਣ ਨਹੀਂ ਹੈਗੇ।
ਪੜ੍ਹੇ ਲਿਖਿਆ ਨੂੰ ਕਿ ਜਦੋਂ ਹੁਣ ਆ ਵੀ ਮੰਗਾਇਆ ਇਹ ਸੇਮ ਕੋਈ ਨਾ ਮਾਡਲ ਦਾ।
ਇਹਨੂੰ ਕਹ ਜਾ ਹੁਣ, ਜਾਂਦੀ ਨਹੀਂ ਇਹ।
ਚਾਹ ਪੀ ਕੇ ਜਾਵਾਂਗੇ।
ਹੁਣ ਇਹ ਕਹਿੰਦੀ ਮੈਂ ਚਾਹ ਪੀਣੀ ਹੈ।
ਚਾਹ ਪੀਣੀ ਮੈਂ ਤਾਂ।
ਜਾਂਦੀ ਨਹੀਂ ਇਹ, ਰੋਜ਼ ਹੀ ਆ ਜਾਂਦੀ ਆਪਣੇ ਘਰੇ।
ਭਲਾ ਉੱਥੋਂ ਚਾਹ ਪੀ ਕੇ ਨਹੀਂ ਆਈ ਸੀਗੀ?
ਹਾਂ, ਪਾਸੇ ਗੱਡੀ ਤੇ ਦੋਵੇਂ।
ਜਾਇਓ ਸਹੀ ਹੁਣ ਦੋਵੇਂ ਜਣੇ। ਇਹਨਾਂ ਨੂੰ ਕਿੱਥੇ ਪਹੁੰਚਦੇ ਆ?
ਸਨੋਵਰ ਨਾਲ ਉਂਗਲ ਲਾਉਣ ਦਿਆ, ਕਹਿੰਦਾ ਚੱਲ ਕਿਤੇ।
ਕੋਈ ਨਹੀਂ।
ਕਰਕੇ ਟੁੱਟਾ ਏ।
ਨਹੀਂ ਨਹੀਂ, ਮੇਰੀ ਵਜ੍ਹਾ ਨਾਲ ਕਿਵੇਂ ਟੁੱਟਾ?
ਹਾਂ।
ਰਾਤ ਪੈਗ ਲਾਈ ਬੈਠੇ, ਟੌਰ ਨਾ ਆਈ, ਕਦੋਂ ਦੇ ਖਾਤੇ ਕਰੀ ਗੇੜਾ ਕੱਢ ਕੇ ਗੱਡੀ ਦੇ ਉੱਤੋਂ।
ਭਰਾਵਾ, ਚਾਰ ਘੰਟੇ ਤੇਰੇ ਤੂੰ ਤੂੰ ਢਿੱਡ ਕੇ ਖੂਹ ਪਤਲਿਆ ਹੀ ਆ। ਹਾਂ, ਢਿੱਡ ਕੇ ਖੂਹ ਖਾਈ ਜਾਂਦਾ ਇਹ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵਾਕਈ ਨਾ ਬੰਦਿਆਂ ਦੀ ਵੀ ਹੱਦ ਹੁੰਦੀ ਆ।
ਹੂੰ ਇਹ ਇੰਦਾ ਹੀ ਮੈਂ ਭਰ ਕੇ ਸੇਮ ਕਵਰ ਵੀ ਆਵੇ ਆਇਆ, ਕਵਰ ਤਾਂ ਸੇਮ ਪੂਰਾ ਆਇਆ ਲੈ।
ਇਹ ਕਿਹਦਾ ਮੰਗਾਇਆ? ਇੱਕ ਇੱਕ ਤੇ ਆ ਆ ਗਲਾਸ ਕਿਵੇਂ ਵੱਧ ਬੁੱਧ ਗਿਆ ਤੇਰਾ?
ਪਤਾ ਨਹੀਂ ਇਹ ਕਿਸ ਹਿਸਾਬ ਨਾਲ ਉਹਨਾਂ ਨੇ ਭੇਜਤਾ ਵਾ।
ਹਾਏ ਓ ਰੱਬਾ, ਇਹਦਾ ਤੇ ਕੋਈ ਮੇਲ ਹੀ ਨਹੀਂ ਹੈਗਾ। ਹੁਣ ਇਹ ਐਡਾ ਆ, ਇਹਨੂੰ ਸੇਵ ਹੀ ਕਰਦੇ, ਰਿਟਰਨ ਪਾ ਦੇ।
ਇਹ ਤਾਂ ਏਡਾ ਆ ਗਿਆ।
ਗੁਰਦੀਪ ਕੌਰ ਦੁਆਰਾ ਮੰਗਾਇਆ ਗਿਆ। ਨਹੀਂ ਪੜ੍ਹੀ ਲਿਖੀ ਤੂੰ ਵੈ ਹੈ, ਪਰ ਤੇਰੇ ਪੜ੍ਹੀ ਲਿਖਿਆਂ ਵਾਲੇ ਕੋਈ ਲੱਛਣ ਨਹੀਂ ਹੈਗੇ।
ਪੜ੍ਹੇ ਲਿਖਿਆ ਨੂੰ ਕਿ ਜਦੋਂ ਹੁਣ ਆ ਵੀ ਮੰਗਾਇਆ ਇਹ ਸੇਮ ਕੋਈ ਨਾ ਮਾਡਲ ਦਾ ਤੇ ਗਲਾਸ ਕਾਰਡ ਵੀ ਉਵੇਂ ਮੰਗਾਇਆ ਸੀ।
ਮੰਨੀ ਮੰਨੀ ਹੁਣ ਕੀ ਕਹਿਣਾ ਚਾਹੇਂਗੀ ਇਸ ਤੇ ਮੁੱਦੇ ਤੇ?
ਹੁਣ ਮੈਨੂੰ ਕੀ ਪਤਾ ਵੱਧ ਘੱਟ ਆ ਗਿਆ ਇਹ।
ਸਵੇਰੇ ਵੀ ਇੱਕ ਪਾਰਸਲ ਆਇਆ, ਉਹ ਕੀ ਸੀ?
ਉਹ ਤਾਂ ਸਿੱਪਰ ਸੀਗਾ।
ਵਿਖਾਈ ਕਿਹੜਾ ਸੀ? ਮੰਨੀ ਕਹਿੰਦੀ ਨੋ ਕਮੈਂਟ।
ਅਮਨ ਨਾਲ ਦਾ, ਇਹਦੇ ਨਾਲ ਦਾ।
ਇੱਕ ਵੀਰ ਕਹਿੰਦਾ ਗ੍ਰਾਈਂਡਰ ਨਾਲ ਕਟਿੰਗ ਕਰਕੇ ਲਾ ਦਿਓ, ਜਾਂ ਗ੍ਰਾਈਂਡਰ ਲੈ ਕੇ ਆ, ਇਹਨੂੰ ਵੱਢ ਕੇ ਇਹਨੂੰ ਉਹਦੇ ਤੇ ਲਾ ਦੇ।
ਕਿੱਥੇ? ਅੱਛਾ।
ਇੱਕ ਵੀਰ ਕਹਿੰਦਾ ਗ੍ਰਾਈਂਡਰ ਨਾਲ ਇਹਨੂੰ ਕਹ ਜਾ ਹੁਣ, ਜਾਂਦੀ ਨਹੀਂ ਇਹ।
ਅਸੀਂ ਤਾਂ ਚਾਹ ਪੀ ਕੇ ਜਾਵਾਂਗੇ।
ਹੁਣ ਇਹ ਕਹਿੰਦੀ ਮੈਂ ਚਾਹ ਪੀਣੀ ਹੈ।
ਚਾਹ ਪੀਣੀ ਮੈਂ ਤਾਂ।
ਜਾਂਦੀ ਨਹੀਂ ਇਹ, ਰੋਜ਼ ਹੀ ਆ ਜਾਂਦੀ ਆਪਣੇ ਘਰੇ।
ਭਲਾ ਉੱਥੋਂ ਚਾਹ ਪੀ ਕੇ ਨਹੀਂ ਆਈ ਸੀਗੀ?
ਨਾ, ਇੱਥੇ ਜਿਹੜੀ ਘਰ ਦੀ ਚਾਹ ਉਹ ਘਰ ਦੀ ਚਾਹ।
ਆਹੋ, ਉਹ ਬਗਾਨੀ ਸੀ।
ਪਹਿਲਾਂ ਤਾਂ ਬਲੌਗ ਹੋਏ, ਬਲੌਗ ਦੀ ਪੰਜਾਬੀ ਸਹੀ ਕਰ ਭਰਾਵਾ, ਬੇਇੱਜ਼ਤੀ ਕਰਾਈ ਨੇ।
ਆ ਮੈਂ ਕਿੰਨੀ ਵਾਰੀ ਕਿਹਾ, ਮੈਂ ਕਿਹਾ ਸਵੇਰੇ ਤੜਕੇ ਫੋਨ ਲਾਤਾ ਸੀ।
ਹੈ ਕਦੋਂ ਕੀ ਕੀਤੀ? ਨਹੀਂ, ਉੱਤੇ ਉਵੇਂ ਲਿਖਿਆ ਆ।
ਮੈਂ ਫੋਨ ਲਾ ਕੇ ਭੇਜਿਆ ਸੀ ਕੋਲੋਂ ਆਈ ਸਹੀ ਆ।
ਕਹਿੰਦਾ ਬਾਹਰ ਨਹੀਂ ਬਾਹਰ ਜਾਣਾ।
ਬਾਹਰ ਨਹੀਂ, ਸ਼ੀਨੂ ਹੀ ਲਿਖਿਆ, ਸ਼ੀਰੋ ਹੀ ਲਿਖਿਆ ਪਿਆ ਉਹਨੂੰ।
ਵਿਆਹ ਪਤਾ ਕਿਵੇਂ ਲਿਖਿਆ ਸੀ?
ਚੱਲੇ ਹੀ
ਕਿੱਧਰ ਚੱਲੇ ਆ?
ਚੱਲੇ ਆ ਕਿਸੇ ਪਾਸੇ ਗੱਡੀ ਤੇ ਦੋਵੇਂ।
ਜਾਇਓ ਸਹੀ ਹੁਣ ਦੋਵੇਂ ਜਣੇ।
ਚੱਲੇ
ਨਹੀਂ ਚੱਲੋ, ਅੱਜ ਮਗਰੇ ਹੀ ਆਵਾਂਗੇ। ਪਹੁੰਚਣ ਦੇ ਇਹਨਾਂ ਨੂੰ ਕਿੱਥੇ ਪਹੁੰਚਦੇ ਆ?
ਸਨੋਵਰ ਨੇ ਉਂਗਲ ਲਾਉਣ ਦਿਆ, ਕਹਿੰਦਾ ਚੱਲ ਕਿਤੇ।
ਕੋਈ ਲੈਂਦੇ ਇਹਨਾਂ ਨੂੰ ਕਿੱਥੇ ਪਹੁੰਚਦੇ ਆ ਇਹ?
ਲਓ ਜੀ, ਸਾਡਾ ਸੱਚ ਵਲੌਗ ਵੀ ਆ ਗਿਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਸ਼ੇਅਰ ਐਂਡ ਸਬਸਕ੍ਰਾਈਬ ਕਰ ਸਕਦੇ ਹੋ ਚੈਨਲ ਨੂੰ। ਲਵ you ਅੰਨੇਵਾਜੀ ਤੇ
ਕਿੱਥੇ ਜਾਓ ਫਿਰ? ਧਰਮਕੋਟ ਤਾਂ ਨਹੀਂ ਚੱਲੇ ਇਹ।
ਕਮੀਨੇ ਬੰਦੇ ਦੇ ਕਾਲੀ ਕੁੱਤੀ ਹਰੇ ਪਹੁੰਚੇ। ਅਸੀਂ ਕਿਹਦੇ ਕਰਕੇ ਟੁੱਟਾ ਏ?
Motte ਦੀ ਵਜ੍ਹਾ ਨਾਲ।
ਹਾਂ
ਰਾਤ ਪੈਗ ਲਾਈ ਬੈਠੇ, ਟੌਰ ਨਾ ਆਈ ਕਦੋਂ ਦੇ ਖਾਤੇ ਕਰੀ ਗੇੜਾ ਕੱਢ ਕੇ ਗੱਡੀ ਦਿੱਤੋਂ ਇੱਧਰ ਨੂੰ ਘਰੇ
ਭਰਾਵਾ, ਚਾਰ ਘੰਟੇ ਤੇਰੇ ਪੈਗ ਖਰਾਬ ਤੋਂ ਗੱਡੀ 'ਚ ਏਸੀ ਛੱਡ ਕੇ ਪਿਆ ਤੇ ਅਸੀਂ ਬਾਹਰ ਰਾਜੂ ਪੈਗ ਹੀ ਲਾਈ ਗਿਆ ਚਾਰ ਘੰਟੇ।
ਵੇਲਿਆਂ ਨੂੰ ਹੋਰ ਕੋਈ ਲੱਭਾ ਨਹੀਂ, ਗੱਡੀ ਦੇ ਪੰਗੇ ਲੈਣੇ, ਗੱਡੀ ਦੇ ਪੰਗੇ ਲੈਣੇ।
ਇਹਨੂੰ ਮੋੜਨ ਲੱਗੇ, ਜ਼ਿਆਦਾ ਮੋੜਨ ਲੱਗੇ ਟੁੱਟ ਗਿਆ। ਹੁਣ ਵੇਲਾ ਮਨ ਸ਼ੈਤਾਨ ਦਾ ਘਰ ਤੇ ਹੱਥ ਤਾਂ ਤੈਨੂੰ ਪਤਾ ਸ਼ੈਤਾਨ ਦੇ ਭਰਾ ਹੁੰਦੇ ਆ, ਉਹ ਫਿਰ ਸ਼ੈਤਾਨ ਹੱਥਾਂ 'ਚ ਆਇਆ ਸੀ, ਕਿਉਂ ਵੀ ਰਾਜੂ?
ਪੰਗੇ ਲੈਣੇ
ਪਾਲਾ ਪਾਲਾ ਸਿੰਪਲ ਸਹੀ ਵਧੀਆ ਟਿਕਾ ਕੇ ਦੇਣਾ ਡਰਮਾਂ ਦਾ।
ਸਾਰੇ ਆਊਟਲੈਟਾਂ ਦੇ ਖਾਏ ਜਿੰਨੇ ਵੀ ਹੈਗੇ ਸਾਰੇ ਉਹਦੇ ਨਹੀਂ ਸੀ ਸਾਰੇ ਕਹੇ, ਸਾਰੇ ਆਊਟਲੈਟ ਤੇ ਗੇੜਾ ਕੱਢ ਲਏ ਸਾਰੇ ਆਊਟਲੈਟ ਤੇ ਗੇੜਾ ਕੱਢ ਲੈਂਦੇ
ਤੇ ਉਹ ਸਾਡੇ ਸਾਰੀ ਜਮਾ ਪੂੰਜੀ ਮੁੱਕ ਗਈ। ਸਾਰੇ ਆਊਟਲੈਟ ਤੇ ਜਿੰਨੀਆਂ ਫਰੈਂਚਾਈਜ਼ ਐ ਸੀ, ਸਾਰੀਆਂ ਚੋਂ ਡੱਫ ਗਏ ਅਸੀਂ, ਕੋਈ ਨਹੀਂ ਛੱਡੀ ਖਾਣ ਪਿੱਛੋਂ।
ਉਹੀ ਤਾਂ ਗੱਲ ਆ। ਹਾਰ ਕੇ ਗੱਡੀ ਬਚੀ ਆਪਦੀ।
ਓਏ ਖਾਦਾ ਹੀ ਨਹੀਂ ਖਾਧੀ ਤੇ ਡੱਫ ਢਿੱਡ ਨਾਲ ਪਾਟਣ ਦੇ ਆਏ। ਤੂੰ ਖਾ ਗਿਆ ਰੋਟੀ ਕੱਲ?
ਮੈਂ ਖਾ ਗਿਆ ਦੋ ਕੁ।
ਤੂੰ ਤੂੰ ਢਿੱਡ ਕੇ ਖੂਹ ਪਤਲਿਆ ਹੀ ਆ। ਹਾਂ, ਢਿੱਡ ਕੇ ਖੂਹ ਖਾਈ ਜਾਂਦਾ ਇਹ ਵੀ।
ਠੀਕ ਹੈ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।